ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੜੇ ਭੈਣ ਭਰਾਵਾਂ ਦੇ ਮਨਾਂ ਦੇ ਵਿੱਚ ਨਾ ਕੁਐਸਚਨ ਚੱਲਦੇ ਪਏ ਆ, ਕੋਈ ਆਪਣੇ ਅੰਦਾਜ਼ੇ ਕੋਈ ਲਾ ਰਿਹਾ, ਕੋਈ ਕੁਛ ਲਾ ਰਿਹਾ ਹਨਾ। ਤੇ ਅਸੀਂ ਸੋਚਿਆ ਕਿ ਚਲੋ ਆਪਾਂ ਇਹ ਕਲੀਅਰ ਕਰ ਹੀ ਦਈਏ, ਤੁਹਾਨੂੰ ਦੱਸ ਹੀ ਦਈਏ ਵੀ ਹਾਂਜੀ, ਮਤਲਬ ਕੁਝ ਨੇ ਕੁਝ ਕੁਝ ਭੈਣ ਭਰਾਵਾਂ ਨੇ ਸਹੀ ਸੋਚਿਆ ਤੇ ਕੁਝ ਦਾ ਅੰਦਾਜ਼ਾ ਗਲਤ ਆ। ਬਾਕੀ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਹਨਾ ਐਵੇਂ ਕੋਈ ਇਦਾਂ ਦੀ ਗੱਲਬਾਤ।
ਹੂੰ। ਸੋਚਿਆ ਸਾਰਿਆਂ ਨੇ ਜਿਹੜਾ ਸਹੀ ਆ, ਪਰ ਅੱਗੇ ਮੁੰਡਾ ਕਿਹੜਾ ਵਾ ਉਹਦੇ ਬਾਰੇ ਨਹੀਂ ਕੋਈ ਬਹੁਤਿਆਂ ਨੂੰ
ਹਾਂਜੀ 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 ਤੇ ਉਹ
ਕਨਫਿਊਜ਼ ਹੀ।
ਗੈਸ ਨਹੀਂ ਲੱਗਾ।
ਹਾਂਜੀ ਤੇ ਉਹ ਆਪਾਂ ਅੱਜ ਕਲੀਅਰ ਕਰ ਦਾਂਗੇ। ਬਾਕੀ ਕੁਝ ਕੁ ਤੁਹਾਡੇ ਨਾਲ ਅਸੀਂ ਗੱਲਾਂ ਸਾਂਝੀਆਂ ਕਰਨੀਆਂ ਆ, ਤੇ ਸਭ ਤੋਂ ਪਹਿਲਾਂ ਸੋਨੂ ਵੀਰ ਜੀ ਤੁਹਾਨੂੰ ਦੱਸਣਗੇ ਇਸ ਚੀਜ਼ ਦੇ ਬਾਰੇ ਹੈ ਵੀ ਇਹ ਰਿਸ਼ਤਾ ਅਸੀਂ ਕਿਉਂ ਕੀਤਾ ਵਾ ਤੇ ਇੰਨੀ ਜਲਦੀ ਕਾਹਤੋਂ ਆਪਾਂ ਰਿਸ਼ਤਾ ਕੀਤਾ ਆ, ਕੀ ਕਾਰਨ ਸੀਗਾ ਤੇ ਸਾਨੂੰ ਕੀ ਕੀ ਚੰਗਾ ਲੱਗਾ ਹਨਾ। ਇਹ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਕਰਦੇ ਆ ਤੇ ਇਹ ਰਿਸ਼ਤਾ ਕਿੱਦਾਂ ਜੁੜਿਆ ਇਹ ਵੀ ਤੁਹਾਨੂੰ ਦੱਸਾਂਗੇ ਤੇ ਵਿਚੋਲੇ ਕੌਣ ਨੇ ਇਹ ਵੀ ਦੱਸਾਂਗੇ।
ਸਭ ਤੋਂ ਪਹਿਲਾਂ ਤੇ ਇਹ ਵੀ ਸਾਨੂੰ ਜਿਹੜੀ ਆ ਫੈਮਿਲੀ ਜਿਹੜੀ ਆ ਸਾਨੂੰ ਬਹੁਤ ਪਸੰਦ ਆਈ ਆ, ਜਦੋਂ ਇਹਨਾਂ ਨੇ ਦੱਸ ਪਾਈ ਸਾਨੂੰ ਦੀਦੀ ਹੁਣਾਂ ਨੇ।
ਹਾਂਜੀ,
ਤੇ ਚਲੋ ਪਹਿਲਾਂ ਇਹਨਾਂ ਦੇ ਜਾਣ ਪਛਾਣ ਦੇ ਆ, ਤੇ ਅਸੀਂ ਵੀ ਇੱਕ ਦੋ ਵਾਰੀ ਪਹਿਲਾਂ ਉਹਨਾਂ ਨੂੰ ਵੇਖਿਆ ਵਾ, ਜਾਂ ਇਹਨਾਂ ਦੇ ਘਰ ਆਏ ਜਾਂ ਇੱਕ ਦੋ ਵਾਰੀ ਪਹਿਲਾਂ ਮਿਲੇ ਉਹਨਾਂ ਨੂੰ।
ਇਹ ਵੀ ਭੈਣ ਭਰਾ ਸਾਰੇ ਜਾਣਦੇ ਹੀ ਆ।
ਹਾਂਜੀ, ਜਾਣਦੇ ਹੀ ਸਾਰੇ।
ਹਾਂਜੀ, ਕਿ ਕਿੰਨਾ ਆਉਣ ਜਾਣਾ ਉਹਨਾਂ ਦਾ ਸਾਡੇ ਨਾਲ। ਤੇ ਮੇਨ ਗੱਲ ਇੱਥੇ ਮੁੱਕਦੀ ਆ ਬਈ ਇਹੋ ਜਿਹੇ ਰਿਸ਼ਤੇ ਬਾਰ-ਬਾਰ ਨਹੀਂ ਜੁੜਦੇ, ਕਰਮਾਂ ਨਾਲ ਜੁੜਦੇ ਆ।
ਹਾਂਜੀ।
ਤੇ ਬੱਚੇ ਹਲੇ ਛੋਟੇ ਸੀ ਤੇ ਆਪਾਂ ਚਾਹੁੰਦੇ ਸੀ ਕਿ ਆਪਾਂ ਇਸ ਚੀਜ਼ ਨੂੰ ਹਲੇ ਹਾਈਡ ਰੱਖੀਏ ਕਿ ਹਲੇ ਕਿਉਂਕਿ ਪੜ੍ਹਦੇ ਪਏ ਆ, ਉਹ ਮੁੰਡਾ ਵੀ ਪੜ੍ਹਦਾ ਆ ਤੇ ਇੱਧਰ ਮੰਨਤ ਵੀ ਪੜ੍ਹਾਈ ਕਰਦੀ ਪਈ ਸੀ।
ਮੰਨਤ।
ਤੇ ਅਸੀਂ ਸੋਚਿਆ ਸੀ ਚਲੋ ਥੋੜ੍ਹੀ ਜਿਹੀ ਇਹਨਾਂ ਦੀ ਹੋਰ ਏਜ ਹੋ ਜਾਂਦੀ ਫੇਰ ਆਪਾਂ ਅੰਗੇਜਮੈਂਟ ਕਰਾਂਗੇ ਹਨਾ। ਓਨਾ ਚਿਰ ਤੱਕ ਚਲੋ ਗੱਲ ਚੱਲਣ ਡਈ ਆ ਤੇ ਪੱਕਾ ਤੇ ਹੋਇਆ ਹੀ ਆ ਰਿਸ਼ਤਾ, ਤੇ ਕੋਈ ਗੱਲ ਨਹੀਂ ਬਾਅਦ ਚੋਂ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਪਰ ਕੁਝ ਕੁ ਗੱਲਾਂ ਇਦਾਂ ਦੀਆਂ ਹੁੰਦੀਆਂ ਕਿ ਪਿਆਰ ਹੀ ਇੰਨਾ ਵੱਧ ਜਾਂਦਾ ਆ, ਉਹ ਪਿਆਰ ਦੇ ਚੱਕਰਾਂ 'ਚ ਹੀ ਸਾਹਮਣੇ ਆ ਜਾਂਦੀਆਂ।
ਹੂੰ। ਹਰ ਇੱਕ ਨੂੰ ਚਾਅ ਹੀ
ਖੁਸ਼ੀ ਖੁਸ਼ੀ ਵਿੱਚ ਹੀ ਗੱਲ ਹੋ
ਹਾਂਜੀ, ਉਹ
ਖੁਸ਼ੀ।
ਜਾਂਦੀ ਹੈ ਨਾ।
ਕਹਿੰਦੇ ਹੁੰਦੇ ਨਾ ਕਿ ਅਹ ਸੱਚਾ ਪਿਆਰ ਕਦੀ ਲੁਕਦਾ ਨਹੀਂ ਆ, ਉਹ ਚੀਜ਼ ਹੋ ਗਈ ਆ ਕਿ ਫੈਮਿਲੀ ਦਾ ਤੇ ਮਤਲਬ ਇੱਕ ਦੂਜੇ ਦੇ ਨਾਲ ਮਤਲਬ ਪਿਆਰ ਹੀ ਇੰਨਾ ਪੈ ਗਿਆ ਨਾ ਸਾਰਿਆਂ ਦਾ।
ਹੂੰ।
ਚਲੋ ਕੁੜੇ ਕੁੜੇ ਕੁੜੀ ਮੁੰਡੇ ਦਾ ਰਿਸ਼ਤਾ ਤੇ ਚਲੋ ਜਿਹੜਾ ਤੈਅ ਕੀਤਾ ਹੀ ਕੀਤਾ ਵਾ ਫੈਮਿਲੀ ਨੇ, ਤੇ ਚਲੋ ਇਹਨਾਂ ਦੀ ਵੀ ਪਸੰਦ ਜਿਹੜੀ ਆ ਵਧੀਆ ਵਾ। ਤੇ ਪਰ ਇਹ ਕਿ ਫੈਮਿਲੀ ਦਾ ਇੰਨਾ ਪਿਆਰ ਪੈ ਗਿਆ ਕਿ ਰਿਹਾ ਹੀ ਨਹੀਂ ਜਾਣ ਡਿਆ ਹਨਾ ਇੱਕ ਦੂਜੇ ਨੂੰ ਮਿਲਣ ਵਰਤਣ, ਇੱਥੋਂ ਤੱਕ ਵੀ ਬੁਲਾ ਲਿਆ ਇਹਨਾਂ ਨੇ ਵੀ ਉਹਨਾਂ ਨੇ ਵੀ, ਤੇ ਛੇਤੀ ਛੇਤੀ ਗੱਲ ਕਰ ਲਈ ਵੀ ਇਹ ਨਾ ਹੋਵੇ ਕਿ ਮੰਨਤ ਮੱਲੀ ਜਾਵੇ ਹਨਾ, ਆਹ ਚੀਜ਼ ਦਾ ਡਰ ਸੀ।
ਹੂੰ। ਹਾਂ, ਵੱਡੀ ਗੱਲ ਬਹੁਤੀ ਇਹ ਸੀਗੀ।
ਹਾਂਜੀ
ਕਿਉਂਕਿ ਜਦੋਂ ਬੱਚੇ ਜਵਾਨ ਹੋਣ ਡੇ ਹੁੰਦੇ ਆ ਤੇ ਮਤਲਬ ਬੜੇ ਜਾਣੇ ਤਾਂਘ ਰੱਖ ਲੈਂਦੇ ਆ ਵੀ ਅਸੀਂ ਰਿਸ਼ਤਾ ਕਰੀਏ, ਕਿਉਂਕਿ ਫੈਮਿਲੀ ਦਾ ਪਤਾ ਲੱਗ ਹੀ ਜਾਂਦਾ।
ਹੂੰ।
ਹੁਣ ਤੁਸੀਂ ਅਕਸਰ ਸਾਡੇ ਵਲੋਗ ਵੇਖਦੇ ਜੇ ਤੇ ਉਹਦੇ ਵਿੱਚ ਤੁਹਾਨੂੰ ਸਾਰਾ ਪਤਾ ਲੱਗ
ਹਾਂਜੀ
ਉਹਨਾਂ ਨੇ ਵੀ ਅਸ ਉਹਨਾਂ ਨੇ ਵੀ ਅਸਲ ਦੇ ਵਿੱਚ ਵੀਡੀਓ ਵੇਖ ਕੇ ਹੀ ਵੀ ਕੁੜੀ ਨੂੰ ਜਿਹੜਾ ਨਾ ਅਹ ਪਸੰਦ
ਜਾਂਦਾ ਕਿ ਬੱਚੇ ਕਿਵੇਂ ਦੇ ਆ। ਮੰਨ ਲਿਆ।
ਹਾਂਜੀ ਹਾਂ
ਕੀਤਾ, ਮੱਲਿਆ ਉਹਨਾਂ ਨੇ ਵੀਡੀਓ ਵੇਖ ਕੇ ਹੀ। ਅਸਲ ਦੇ ਵਿੱਚ ਵਿਚੋਲੇ ਹੋਰ ਕੋਈ ਨਹੀਂ, ਅਸਲ 'ਚ ਵਿਚੋਲੇ ਤੁਸੀਂ ਜੇ।
ਹਾਂਜੀ ਹਾਂ।
ਹਾਂਜੀ।
ਮਤਲਬ ਮੰਨਤ ਹੁਣ ਜਿੱਦਾਂ ਵਲੌਗ ਵਿੱਚ ਆਉਂਦੀ ਆ, ਨਵ ਆਉਂਦੀ ਆ, ਬੱਚੇ ਆਉਂਦੇ ਆ, ਤੁਹਾਨੂੰ ਪਤਾ ਆ ਕਿੰਨੇ ਸਿੰਸੀਅਰ ਬੱਚੇ ਆ, ਤੇ ਉਹਨਾਂ ਨੂੰ ਵਧੀਆ ਲੱਗਾ ਵੇਖ ਕੇ।
ਮਤਲਬ ਤੁਸੀਂ ਕਮੈਂਟ ਕੀਤੇ ਸਾਰਿਆਂ ਜਾਣਿਆਂ ਨੇ ਨਾ ਕਿ ਸੋਨੂ ਦੇ ਬੱਚੇ ਜਿਹੜੇ ਆ ਵੀ ਉਹ ਬੜੇ ਸਿਆਣੇ ਆ, ਬੜੇ ਲਾਇਕ ਨੇ, ਹਨਾ।
ਉਹ ਵੀ ਵੇਖਦੇ ਸੀ,
ਇਹ ਚੀਜ਼ਾਂ ਵੀ ਜਿਹੜੀਆਂ ਨੇ ਨਾ, ਇਹ ਅਸਰ ਪਾਉਂਦੀਆਂ ਵਾ।
ਬਾਕੀ ਉਹ ਵੀ ਵੇਖਦੇ ਸੀ ਨਾ ਵਲੌਗ।
ਹਾਂ, ਉਹੀ ਨਾ,
ਹੂੰ, ਸਾਰੇ ਵਲੋਗ ਵੇਖਦੇ ਸੀ।
ਉਹਨਾਂ ਦੀ ਚਾਹ ਸਵੇਰੇ ਸ਼ੁਰੂ ਸਾਡੇ ਵਲੋਗਾਂ ਤੋਂ ਹੀ ਹੁੰਦੀ ਆ, ਇਹਨਾਂ ਦੇ ਵਲੋਗ ਜਾਂ ਸਾਡੇ ਵਲੋਗ। ਉਹ ਕਹਿੰਦੇ ਪਹਿਲਾਂ ਮੈਂ ਇੱਕ ਘੰਟਾ ਸਵੇਰੇ ਪਾਠ ਪੂਜਾ ਕਰਕੇ ਫਿਰ ਮੈਂ ਚਾਹ ਪਾਣੀ ਧਰ ਕੇ ਤੇ ਫਿਰ ਜਦੋਂ ਪੀਣੀ ਆ ਨਾ ਚਾਹ, ਉਦੋਂ ਵਲੋਗ ਲਾਉਣਾ ਹੀ ਲਾਉਣਾ ਵਾ, ਤੇ ਉਸ ਤੋਂ ਬਿਨਾਂ ਹੀ ਚਾਹ ਨਹੀਂ ਪੀਂਦੇ। ਤੇ ਫਿਰ ਉਹਨਾਂ ਨੇ ਉਹ ਸਾਰੀ ਮਤਲਬ ਕੀ ਆਂਦੇ ਹੁੰਦੇ ਖੁੱਲੀ ਕਿਤਾਬ ਦੀ ਤਰ੍ਹਾਂ ਰਿਸ਼ਤੇਦਾਰੀ ਜਿਹੜੀ ਆ ਸਾਹਮਣੇ ਆ ਇੱਕ ਦੂਜੇ ਦੇ। ਇਹਨਾਂ ਤੋਂ ਕੁਛ ਉਹਨਾਂ ਦਾ ਨਹੀਂ ਛੁਪਿਆ ਤੇ ਉਹਨਾਂ ਤੋਂ ਕੁਛ ਇਹਨਾਂ ਦਾ ਨਹੀਂ, ਹਨਾ, ਤੁਸੀਂ ਸਾਰੇ ਹੀ ਜਾਣਦੇ ਹੋ।
ਹਾਂਜੀ, ਕੋਈ ਓਹਲਾ ਨਹੀਂ ਹੈਗਾ।
ਹਾਂਜੀ, ਕੋਈ ਓਹਲਾ ਨਹੀਂ ਹੈਗਾ। ਤੇ ਮੇਨ ਅਸੀਂ ਇਸ ਇਸ ਰਿਸ਼ਤੇ ਨੂੰ ਤਾਂ ਇੰਨਾ ਜ਼ਿਆਦਾ ਮਤਲਬ ਵਧੀਆ ਪਰਫੈਕਟ ਮੰਨਿਆ ਕਿ ਇਦਾਂ ਦੇ ਰਿਸ਼ਤੇ ਕਰਮਾਂ ਨਾਲ ਹੀ ਜੁੜਦੇ ਆ, ਬਾਰ-ਬਾਰ ਨਹੀਂ ਜੁੜਦੇ ਹੁੰਦੇ। ਉਮਰ ਨਹੀਂ ਅਸੀਂ ਵੇਖੀ ਬੱਚਿਆਂ ਦੀ ਕਿ ਬੱਚੇ ਛੋਟੇ ਆ, ਪਰ ਅਸੀਂ ਇਹ ਵੇਖਿਆ ਕਿ ਫੈਮਲੀਆਂ ਬਹੁਤ ਚੰਗੀਆਂ ਵਾ ਤੇ ਬਾਕੀ ਕੁੜੀ ਵੀ ਸੋਹਣੀ ਆ ਤੇ ਮੁੰਡਾ ਵੀ ਸੋਹਣਾ ਵਾ।
ਹੂੰ
ਆਪਾਂ ਕੁੜੀ ਨੂੰ ਰਿਸ਼ਤਾ ਕਰਨ ਤੋਂ ਪਹਿਲਾਂ ਹੀ, ਹਾਂਜੀ, ਆਪਾਂ ਕੁੜੀ ਨੂੰ ਪਹਿਲਾਂ ਹੀ ਪੁੱਛ ਲਿਆ ਸੀ ਕਿ ਜੇ ਤੇ ਤੇਰੀ ਤੈਨੂੰ ਮਨਜ਼ੂਰ ਹੋਏਗਾ ਠੀਕ ਆ, ਤੇ ਜੇ ਤੂੰ ਨਹੀਂ ਹਲੇ ਰਿਸ਼ਤਾ ਰਿਸ਼ਤਾ ਕਰਾਉਣਾ ਚਾਹੁੰਦੀ, ਤੂੰ ਪੜ੍ਹਨਾ ਚਾਹੁੰਦੀ ਆ ਜਾਂ ਕਿ ਜੋ ਵੀ ਤੇਰੇ ਮਨ ਦੀ ਗੱਲ ਆ ਤੂੰ ਸਾਨੂੰ ਦੱਸ ਦੇ।
ਕੁੜੀ ਮੁੰਡੇ ਨਾਲ ਸੋਹਣੀ, ਮੁੰਡਾ ਕੁੜੀ ਨਾਲ ਸੋਹਣਾ, ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ।
ਬਾਕੀ ਚਲੋ ਇਹਨੇ ਆਪਣੇ ਮੰਮੀ ਡੈਡੀ ਨਾਲ ਗੱਲ ਕੀਤੀ, ਇਹਨਾਂ ਨੇ ਹਨਾ ਮੰਨਤ ਦੇ ਨਾਲ ਗੱਲ ਕੀਤੀ, ਬਾਕੀ ਪ੍ਰੀਤੀ ਨੇ ਵੀ ਗੱਲ ਕੀਤੀ। ਮੈਂ ਤੇ ਚਲੋ ਮਾੜੀ ਜੀ ਗੱਲ ਹੀ ਛੇੜੀ, ਬਾਕੀ ਰਿਸ਼ਤਾ ਕਰਾਉਣ ਦਾ ਹੱਥ ਇਹਨਾਂ ਦੋਵਾਂ ਜੀਆਂ ਦਾ, ਪ੍ਰੀਤੀ ਦਾ ਤੇ ਵਿੱਕੀ ਭਾਜੀ ਦਾ ਆ ਹੈ। ਬਾਕੀ ਅਸੀਂ ਵੀ ਚਲੋ ਸਮਝਾਇਆ ਇਹਨਾਂ ਨੂੰ।
ਅਸੀਂ ਤਾਂ ਕਰਕੇ ਜ਼ਿਆਦਾ ਜ਼ੋਰ ਲਾਇਆ ਕਿਉਂਕਿ ਇੱਕ ਤੇ ਦੋਵੇਂ ਫੈਮਲੀਆਂ ਇੱਕ ਦੂਜੇ ਨੂੰ ਜਾਣਦੀਆਂ, ਅਸੀਂ ਵੀ ਉੱਧਰ ਸਾਰੇ ਜਾਣਦੇ ਹਨਾ।
ਹਾਂਜੀ।
ਹਾਂਜੀ
ਹੂੰ।
ਤੇ ਉਹਦੇ ਵਿੱਚ ਇਹ ਸੀਗਾ ਕਿ ਮੈਂ ਇਹ ਚਾਹੁੰਦਾ ਕਿ ਚਲੋ ਜੇ ਜਾਣ ਪਛਾਣ ਹੈਗੀ ਆ ਨਾ ਤਾਂ ਉੱਥੇ ਰਿਸ਼ਤਾ ਕਰ ਦੇਣਾ ਵਧੀਆ ਗੱਲ ਆ।
ਹਾਂਜੀ।
ਬਾਕੀ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਕਿ ਦੋਵੇਂ ਬੱਚੇ ਚਲੋ ਆਪਣੇ ਮੰਮੀ ਡੈਡੀ ਦੇ ਕਹਿਣ ਤੇ ਅਰੇਂਜ ਮੈਰਿਜ ਵਾਸਤੇ ਰਾਜੀ ਨੇ, ਹੈ ਕਿ ਨਹੀਂ
ਹਾਂਜੀ।
ਹਾਂਜੀ। ਤੇ ਇਹ ਸਭ ਤੋਂ ਮੇਨ ਗੱਲ ਆ ਤੇ ਬੜੀ ਵਧੀਆ ਗੱਲ ਆ ਕਿ ਜਿਹੜੀ ਹੁਣ ਮਾਂ ਪਿਓ ਦੀ ਪਸੰਦ ਜਿਹੜੀ ਇਹਨਾਂ ਦੀ ਇੱਕ ਦੂਜੇ ਦੀ ਪਸੰਦ ਬਣ ਗਈ ਆ, ਮਤਲਬ ਲਵ ਤੇ ਅਰੇਂਜ ਦੋਵੇਂ ਇਕੱਠੀਆਂ ਹੋ ਗਈਆਂ ਤੇ ਬਹੁਤ ਵਧੀਆ।
ਮੁੰਡੇ? ਇਹ ਸਭ ਤੋਂ ਮੇਨ ਗੱਲ ਆ। ਹਾਂ,
ਇਦਾਂ ਦੀ ਮੈਰਿਜ ਮੈਂ ਨਹੀਂ ਕਦੀ ਕਿਸੇ ਦੀ ਵੇਖੀ।
ਜਿੱਦਾਂ ਜਿੱਦਾਂ ਸਾਡੀ ਮੈਰਿਜ ਹੋਈ ਆ, ਇਹੋ ਹੀ ਹਿਸਾਬ ਅੱਗੇ ਬੱਚਿਆਂ ਦਾ ਵਾ ਨਾ ਵੀ ਅਰੇਂਜ
ਉਹੀ ਨਾ।
ਹਾਂਜੀ ਹਾਂਜੀ ਹਾਂਜੀ।
ਵੀ ਆ ਤੇ ਲਵ ਵੀ ਆ।
ਤੇ
ਬਾਕੀ ਸਭ ਸਭ ਤੋਂ ਬਾਕੀ ਸਭ ਤੋਂ ਖਾਸ ਗੱਲ ਆ ਕਿ ਹੁਣ ਦੇ ਟਾਈਮ ਦੇ ਵਿੱਚ ਜਿੱਦਾਂ ਸਭ ਤੋਂ ਵੱਡਾ ਡਰ ਹੁੰਦਾ ਵਾ ਕਿ ਮੁੰਡਾ ਕੋਈ ਮਾੜਾ ਕੰਮ ਨਾ ਕਰਦਾ ਹੋਏ, ਹਨਾ।
ਮਾਪਿਆਂ ਨੇ ਗੱਲ ਤੋਰੀ। ਹਾਂਜੀ।
ਸਭ ਤੋਂ ਜਿੱਦਾਂ ਖਾਸ ਡਰ ਹੁੰਦਾ ਜੀ ਨਸ਼ੇ ਪੱਤੇ ਵਾਲਾ, ਹੈਨਾ। ਸਭ ਤੋਂ ਵੱਡਾ ਡਰ ਇਹ ਵਾ, ਇੱਕ ਮਾਂ ਪਿਓ ਵਾਸਤੇ, ਇੱਕ ਭੈਣ ਭਰਾ ਵਾਸਤੇ, ਇੱਕ ਵਿਚੋਲਿਆਂ ਵਾਸਤੇ ਸਭ ਤੋਂ ਵੱਡਾ ਡਰ ਇਹੋ ਹੀ ਹੁੰਦਾ ਵਾ। ਤੇ ਉਹ ਤੇ ਬਿਲਕੁਲ ਵੀ ਸਾਡੇ ਹੱਥਾਂ ਦੇ ਵਿੱਚ ਆ ਸਾਰਾ ਕੁਝ, ਸਾਨੂੰ ਪਤਾ ਵਾ।
ਖੁੱਲੀ ਕਿਤਾਬ ਆ।
ਉਹ ਤੇ ਨਿੱਕਾ ਜਿਹਾ ਏਡਾ ਕੁ ਮੈਂ ਖੁਦ ਉਹਨੂੰ ਚੁੱਕ ਕੇ ਪਾ ਲਿਆ ਵਾ, ਤੇ ਜਦੋਂ ਅਸੀਂ ਛਾਪੇ ਵਾਲੀ ਰਹਿੰਦੇ ਹੁੰਦੇ ਸੀ ਤੇ ਵੇਂਦਿਆਂ ਵੇਂਦਿਆਂ ਚਲੋ ਬੱਚੇ ਜਵਾਨ ਹੋ ਗਏ ਆ, ਤੇ ਬਾਕੀ ਉਹਨੇ ਅੰਮ੍ਰਿਤ ਛਕਿਆ ਆ, ਗੁਰਸ਼ਰਨ ਉਹਦਾ ਨਾਮ ਆ। ਤੇ ਫੋਟੋ ਧੋਨੀ ਦਾ ਲਾਡਨਾ, ਧੋਨੀ ਤੇ ਉਹਨੂੰ ਅਸੀਂ ਲਾਡਨਾ ਹੀ ਕਹਿੰਦੇ ਆ।
ਧੋਨੀ, ਜਿਹਨੂੰ ਤੁਸੀਂ ਧੋਨੀ ਕਹਿੰਦੇ ਜੇ ਸਾਰੇ।
ਨਿਕਨੇਮ ਆ।
ਗੁਰਸ਼ਰਨ ਸਿੰਘ ਉਹਦਾ ਨਾਂ ਆ ਤੇ ਲਵਲੀ ਯੂਨੀਵਰਸਿਟੀ ਦੇ ਵਿੱਚ ਉਹ ਪੜ੍ਹਾਈ ਕਰਦਾ ਪਿਆ ਆ। ਇੰਟੈਲੀਜੈਂਟ ਬਹੁਤ ਆ ਤੇ ਸਿਆਣਾ ਵੀ ਬੜਾ ਆ।
ਲਾਇਕ ਵੀ ਬੜਾ।
ਬਾਕੀ ਨਾਈਸ ਆ, ਸਾਰੀ ਫੈਮਿਲੀ
ਹੂੰ
ਹਾਂਜੀ
ਬਹੁਤ ਨਾਈਸ ਆ।
ਹਾਂਜੀ।
ਹਾਂਜੀ।
ਅਸੀਂ ਸੋਚਦੇ ਹਾਂ ਵੀ ਸ਼ੁਰੂ ਤੋਂ ਹੀ ਵੀ ਜਦੋਂ ਵੀ ਅਸੀਂ ਆਪਣੇ ਬੱਚਿਆਂ ਦਾ ਰਿਸ਼ਤਾ ਕਰਨਾ ਵਾ, ਕੋਈ ਇਹੋ ਜਿਹੀ ਫੈਮਿਲੀ ਮਿਲੇ ਵੀ ਜਿਹੜੀ ਸਾਡੇ ਵਰਗੀ ਆ। ਅਸੀਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਹੱਸਦੇ ਹੁੱਸਦੇ ਰਹਿੰਦੇ ਆ।
ਜਦੋਂ ਉਹਨਾਂ ਨੇ ਰਿਸ਼ਤਾ ਮੰਗਿਆ ਨਾ ਤੇ
ਤੇ
ਹਾਂ।
ਭਾਬੀ ਜੀ ਨਾਲ ਗੱਲ ਕੀਤੀ ਤੇ ਸਾਨੂੰ ਬੜੀ ਐਕਸਾਈਟਮੈਂਟ ਸੀ। ਅਸੀਂ ਆ ਕੇ ਇਹਨਾਂ ਨਾਲ ਗੱਲ ਕੀਤੀ, ਅਹ ਸੋਨੂ ਵੀਰ ਨਾਲ ਤੇ ਭਾਬੀ ਨਾਲ, ਤੇ ਇਹ ਨਾ ਛੇ ਸੌ ਪੰਜ ਦੇ ਵਿੱਚ ਹੀ ਗਏ, ਸੀਰੀਅਸ ਬਿਲਕੁਲ ਨਹੀਂ ਹੈਗੇ।
ਹਾਂਜੀ। ਉਦੋਂ ਸੀਰੀਅਸ ਨਹੀਂ ਹੈਗੇ, ਹੱਸਦੇ ਹੀ ਉਦੋਂ ਸੀਰੀਅਸ।
ਉਹਦਾ ਉਹਦਾ ਕਾਰਨ ਇਹ ਵੀ ਸਾਡੀ ਅਜੇ ਉਮਰ ਨਹੀਂ ਹੈਗੀ ਆ ਮਤਲਬ ਕੁੜਮ ਬਣਨ ਵਾਲੀ।
ਇਹ ਪਤਾ ਸਾਨੂੰ ਕੀ ਕਹੀ ਜਾਣ। ਹਾਂ, ਇੱਕ ਕਾਰਨ ਇੱਕ ਕਾਰਨ ਇਹ ਵੀ ਸੀਗਾ, ਦੂਜਾ ਕਾਰਨ ਇਹ ਕਿ ਚਲੋ ਬੱਚੇ ਅਜੇ ਪੜ੍ਹਨ ਦੇ ਸੀ, ਇਸ ਚੀਜ਼ ਬਾਰੇ ਬਿਲਕੁਲ ਨਹੀਂ ਸੋਚਿਆ ਇਹਨਾਂ ਨੇ।
ਹੂੰ
ਇਹ ਛੇ ਸੌ ਪੰਜ ਦੇ ਵਿੱਚ ਸਾਨੂੰ ਕਹਿੰਦੇ ਤੁਹਾਨੂੰ ਜੋ ਚੰਗਾ ਲੱਗਦਾ ਵੇਖ ਲਓ। ਅਸੀਂ ਕਹੇ ਵੀ ਏਦਾਂ ਥੋੜੀ ਹੁੰਦਾ ਹੈ, ਹੁਣ ਤੁਸੀਂ ਹਾਂ ਕਰੋਗੇ ਤੇ ਫੇਰ ਹੀ ਆ।
ਹੂੰ
ਬਾਕੀ ਅਸੀਂ ਇਹਨਾਂ ਨੂੰ ਇਸ ਚੀਜ਼ ਦੀ ਪੂਰੀ ਸਿਓਰਿਟੀ ਦਿੱਤੀ ਸੀ ਕਿ ਤੁਸੀਂ ਸਾਡੇ ਕਹਿਣ ਤੇ ਕਰ ਦਿਓ
ਹਾਂਜੀ,
ਬਾਕੀ ਆਹ ਇਹ ਗੱਲ ਇਹਨਾਂ ਦੀ ਸਹੀ ਆ ਵੀ ਆਪਾਂ ਇਹਨਾਂ ਤੇ ਸੁੱਟ ਥੜਿਆ ਇਸ ਫੈਮਿਲੀ ਦੇ ਉੱਤੇ ਵੀ ਜੋ ਵੀ ਤੁਸੀਂ ਕਰਨਾ ਤੁਸੀਂ ਆਪਣੀ ਮਰਜ਼ੀ ਨਾਲ ਕਰ ਦਿਓ, ਸਾਡੇ ਵੱਲੋਂ ਕੋਈ ਮਤਲਬ ਤੁਹਾਨੂੰ ਇਨਕਾਰ ਨਹੀਂ ਹੈਗਾ, ਤੁਸੀਂ ਜਿੱਥੇ ਵੀ ਆਂਦੇ ਅਸੀਂ ਕਰ ਦਾਂਗੇ।
ਅੱਖਾਂ ਬੰਦ ਕਰਕੇ। ਹਾਂ, ਮੈਂ ਜ਼ਿਆਦਾਤਰ ਨਾ ਹੁਣ ਦੇ ਟਾਈਮ ਵਿੱਚ ਉਦਾਂ ਚਲੋ ਜਿੱਥੇ ਜਾਣ ਪਛਾਣ ਨਹੀਂ ਆ ਉੱਥੇ ਰਿਸ਼ਤਾ ਕਰ- ਕਰਵਾਉਣ ਦੇ ਹੱਕ ਦੇ ਵਿੱਚ ਨਹੀਂ ਹੈਗਾ, ਤੇ ਕਿਉਂਕਿ ਬਾਅਦ ਵਿੱਚ ਸਾਰੀ ਉਮਰ ਉਹ ਬੜੀਆਂ ਗੱਲਾਂ ਬਾਤਾਂ ਹੋ ਜਾਂਦੀਆਂ
ਮੈਂ ਵੀ ਨਹੀਂ ਹੈਗੀ, ਮੈਂ ਪਹਿਲੀ ਵਾਰ ਵਿਚੋਲਣ ਬਣੀ ਆ। ਹਾਂਜੀ।
ਹਾਂਜੀ ਹਾਂਜੀ।
ਸਾਨੂੰ ਵੀ ਇਹੋ ਸ਼ੁਰੂ ਤੋਂ ਡਰ ਸੀ ਵੀ
ਹਾਂ,
ਤੇ
ਜਦੋਂ ਵੀ ਕਿਤੇ ਅਸੀਂ ਰਿਸ਼ਤਾ ਕੀਤਾ ਨਾ ਵੀ ਇਹੋ ਜਿਹਾ ਹੋਏ ਵੀ ਜਿੱਥੇ ਵਾਕਬੀ ਹੋਏ ਹਨਾ, ਜਾਣ ਪਛਾਣ
ਹਾਂ, ਵਾਕਬੀ ਹੋਵੇ, ਜਾਣ ਪਛਾਣ
ਨਹੀਂ, ਵਾਕਫੀ ਹੋਵੇ
ਪਤਾ ਹੋਏ ਫੈਮਿਲੀ
ਹੋਵੇ।
ਨਾ, ਪਹਿਲਾਂ ਤੋਂ ਜਾਣਦੇ ਹੋਈਏ ਤਾਂ ਬਹੁਤ ਸੋਨੇ ਤੇ ਸੁਹਾਗਾ ਹੋ ਜਾਂਦਾ ਉਹ ਤੇ।
ਦਾ, ਜਾਣਦੇ ਹੋਈਏ ਫੇਰ ਵਾ
ਸੱਚੀ
ਬਾਕੀ ਵਾਹਿਗੁਰੂ ਦੀ
ਜਾਣ ਪਛਾਣ ਹੋਏ।
ਆ ਸੋਨੇ ਤੇ ਸੁਹਾਗਾ ਹੀ ਆ ਸੱਚੀ।
ਸੋਨੇ ਤੇ ਸੁਹਾਗਾ ਹੀ ਆ, ਸੁਹਾਗਾ ਨਹੀਂ ਸੁਹਾਗਾ।
ਤੇ ਇੱਕ
ਤੇ
ਤੇ ਇੱਕ ਚੀਜ਼ ਹੋਰ ਦੱਸ ਦਈਏ, ਉਹ ਤੇ ਇਹਨਾਂ ਦੇ ਘਰ ਆਏ ਆ, ਚਲੋ ਉਹ ਤੇ ਵਲੌਗ ਬਣਿਆ ਵਾ, ਇਹ ਵੀ ਉਹਨਾਂ ਦੇ ਘਰ ਹੋ ਆਏ ਆ ਇੱਕ
ਹੂੰ ਹਾਂਜੀ
ਹਾਂ, ਹੋਏ
ਵਾਰੀ,
ਹਾਂਜੀ।
ਹਾਂਜੀ।
ਤੇ ਉਦੋਂ ਅਸਲ ਵਿੱਚ ਵਲੌਗ ਨਹੀਂ ਸ਼ੂਟ ਕੀਤਾ। ਅਸਲ ਦੇ ਵਿੱਚ ਸਾਡਾ ਇਰਾਦਾ ਇਹ ਕਿ ਅਸੀਂ ਚਲੋ ਨਾ ਪਬਲਿਕਲੀ ਕਰੀਏ ਇਸ ਗੱਲ ਨੂੰ, ਪਰ ਉਹ ਪੰਜ ਡੱਬੇ, ਉਹ ਫੋਟੋਆਂ ਖਿਚਾਉਣੀਆਂ ਹਨਾ।
ਉਹ ਮਾਸੀ ਮਾਸੀ ਕਹਿਣਾ ਜੀ ਤਾਂ ਨੂੰ।
ਤੁਸੀਂ ਬੜੇ ਚਲਾਕ ਜੇ ਸਾਰੇ, ਬਹੁਤ ਚਲਾਕ ਜੇ ਤੁਸੀਂ।
ਆਹੋ, ਉਹ ਵਿੱਚ ਪਤਾ ਕੀ,
ਬਾਕੀ ਕੁਝ ਕੁ ਅੰਦਾਜ਼ਾ ਇਹਨਾਂ ਨੇ ਵਿਨੋਦ ਦੇ ਵਿਆਹ ਤੋਂ ਵੀ ਲਾ ਲਿਆ ਸੀ
ਹਾਂਜੀ।
ਹਾਂਜੀ, ਉਦੋਂ ਵੀ ਲਾ ਲਿਆ।
ਹਨਾ।
ਉੱਥੇ ਵੀ ਫੋਟੋਆਂ ਖਿਚਾਈਆਂ ਗੁਰਸ਼ਰਨ ਨਾਲ।
ਉਦੋਂ ਹਾਂਜੀ।
ਨਾਲੇ ਫਿਰ ਜਦੋਂ ਰਿਸ਼ਤੇਦਾਰੀ ਬਣ ਜੇ ਨਾ, ਫਿਰ ਉਹ ਜੋਤੀ ਹੁਣੀ ਉਹ ਮਜ਼ਾਕ
ਨਹੀਂ ਨਹੀਂ ਲੁਕਿਆ ਨਹੀਂ ਰਹਿੰਦਾ ਹੁੰਦਾ।
ਠੀਕ ਹੈ ਜੀ।
ਕਰਦੇ ਰਹਿੰਦੇ ਆ, ਦੀਦੀ ਮਾਸੀ ਸਾਡੀ ਦੀਦੀ ਵੀ ਆ, ਮਾਸੀ ਵੀ ਬਣ ਗਈ, ਏਦਾਂ ਫਿਰ
ਹਾਂਜੀ। ਹਮ।
ਤੇ ਚਲੋ ਕੋਈ ਗੱਲ ਨਹੀਂ, ਵਧੀਆ ਆ।
ਗੱਲਾਂ ਨਹੀਂ ਲੁਕੀਆਂ ਰਹਿੰਦੀਆਂ।
ਚਲੋ ਸਾਰਿਆਂ ਨੂੰ ਪਤਾ ਲੱਗਾ
ਹਾਂਜੀ।
ਹੂੰ
ਤੁਸੀਂ ਸਾਡੀ ਫੈਮਿਲੀ 'ਚ ਤੁਸੀਂ ਪੁੱਛਿਆ, ਅਸੀਂ ਹੁਣ ਤੁਹਾਨੂੰ ਇਸੇ ਕਰਕੇ ਕਲੀਅਰ ਕਰਤਾ ਕਿ ਮੰਨਤ ਦਾ ਜਿਹੜਾ ਰਿਸ਼ਤਾ ਆ ਉਹ ਹੋ ਗਿਆ ਆ।
ਨਾਲੇ ਚਲੋ ਕਰੋ ਗੱਲ ਤੁਸੀਂ। ਨਾਲੇ ਮੈਂ ਗੱਲ ਕਹਿਣੀ ਵੀ ਚਲੋ ਰਿਸ਼ਤਾ ਤਾਂ ਅਸੀਂ ਕਰਨਾ ਸੀ, ਅੱਜ ਨਾ ਕਰਦੇ ਹਨਾ, ਹੋਰ ਦੋਵਾਂ ਤਿੰਨਾਂ
ਅੱਜ ਨਾ ਕਰਦੇ ਕੱਲ, ਹਾਂ
ਹਾਂ,
ਸਾਲਾਂ ਨੂੰ ਕਰ ਦਿੰਦੇ। ਬਾਕੀ ਕਈ ਭੈਣ ਭਰਾ ਆਂਦੇ ਆ ਵੀ ਬੱਚੀ ਦੀ ਉਮਰ ਛੋਟੀ ਹੈ ਹਲੇ, ਹਲੇ ਸਿਰਫ ਅਸੀਂ ਰਿਸ਼ਤਾ ਕੀਤਾ ਹੈ, ਬਾਕੀ ਮੈਰਿਜ ਤੇ ਹਲੇ ਇਹਨਾਂ
ਰਿਸ਼ਤਾ ਕੀਤਾ, ਹਾਂ
ਅਜੇ ਇੰਗੇਜਮੈਂਟ ਹੋਣੀ ਆ।
ਦੀ ਸਟੱਡੀ ਕੰਪਲੀਟ ਹੋਣੀ, ਹਾਂ
ਇੰਗੇਜਮੈਂਟ ਹੋਣੀ ਆ, ਉਸ ਤੋਂ ਬਾਅਦ ਫਿਰ
ਹਾਂਜੀ
ਇੰਗੇਜਮੈਂਟ ਹੋਣੀ ਹਲੇ।
ਮੈਰਿਜ ਹੋਣੀ ਆ।
ਹਜੇ ਤਾਂ ਜੀ ਗੱਲ ਹੋਈ ਆ, ਪਰ ਪੱਕੀ ਗੱਲ ਹੋਈ ਆ, ਇਹ ਨਹੀਂ ਹੈਗਾ ਵੀ ਅੱਜ ਗੱਲ ਕਰ ਦਿੱਤੀ ਆ,
ਹਾਂਜੀ।
ਹਾਂ,
ਕੱਲ ਨੂੰ ਆਖਦੀ ਆ ਨਹੀਂ ਸਾਨੂੰ ਨਹੀਂ ਪਸੰਦ ਹੈਗਾ ਜੇ ਉਹ ਨਹੀਂ,
ਹੂੰ
ਬਾਕੀ ਉਹ ਆਂਦੇ ਵੀ ਜਦੋਂ
ਉਹ ਨਹੀਂ,
ਬਾਕੀ ਇਹਨੇ ਕਿਹਾ ਸੀ
ਮਰਜੀ।
ਪੱਕੀ ਗੱਲ ਹੋਈ ਆ।
ਵੀ ਮੰਨਤ ਮੈਂ ਮੱਲ ਲਈ ਆ, ਤੇ ਵਾਕਈ ਇਹਨੇ ਮੱਲ ਲਈ ਆ ਤੇ ਇਹਨੇ ਸਿਰੇ ਵੀ ਚਾੜਤਾ ਵਾ ਰਿਸ਼ਤਾ।
ਹਾਂ।
ਅਸਲ 'ਚ ਪਤਾ ਕੀ ਆ, ਅਹ ਮੈਨੂੰ ਤੇ ਇਹੋ ਹੀ ਆ ਵੀ ਜਿਹੜਾ ਰਿਸ਼ਤਾ ਰਿਸ਼ਤੇਦਾਰੀ ਦੇ ਵਿੱਚ ਹੋ ਜਾਂਦਾ ਨਾ, ਉਹ ਸਭ ਤੋਂ ਬੈਸਟ ਆ, ਕਿਉਂਕਿ ਅਸੀਂ ਉਹਨਾਂ ਨੂੰ ਜਾਣਦੇ ਆ ਸ਼ੁਰੂ ਤੋਂ ਤੇ ਇਹਨਾਂ ਨੂੰ ਵੀ ਆਪਾਂ ਜਾਣਨ ਲੱਗ ਗਏ ਆ ਹਨਾ, ਜਦੋਂ ਦੇ ਇਹਨਾਂ ਨਾਲ ਕੰਮ ਕਰਨ ਲੱਗੇ ਆ, ਤੇ ਨਾ ਤੇ ਇੱਧਰ ਕੋਈ ਕਮੀ ਪੇਸ਼ੀ ਆ ਤੇ ਨਾ ਉੱਧਰ ਹੈਗੀ ਆ।
ਵੇਖੋ ਜੀ, ਬੰਦੇ ਦਾ ਪਤਾ ਲੱਗੇ ਤੇ ਇੱਕ ਦਿਨ 'ਚ ਲੱਗ ਜਾਂਦਾ ਵਾ,
ਹਾਂਜੀ।
ਹਾਂਜੀ।
ਨਾ ਪਤਾ ਲੱਗੇ ਤੇ ਵੀਹਾਂ ਸਾਲਾਂ 'ਚ ਵੀ ਨਹੀਂ ਲੱਗਦਾ।
ਹਾਂਜੀ।
ਹੂੰ, ਸਹੀ ਗੱਲ।
ਹੁਣ
ਤੇ ਬਾਕੀ ਜਿੱਥੇ ਆਪਣੀ ਧੀ ਭੈਣ ਸੁਖੀ ਰਵੇ, ਜਿੱਥੇ ਮਾਂ ਪਿਓ ਵਰਗਾ ਪਿਆਰ ਮਿਲੇ, ਤੇ ਹੋਰ ਕੀ ਚਾਹੀਦਾ ਹਨਾ, ਸਾਰਾ ਵਧੀਆ ਰਿਸ਼ਤਾ ਪਰਫੈਕਟ।
ਆਪਣੀ ਐਗਜ਼ਾਮਪਲ ਦੇ ਹਾਂ, ਦੱਸ ਹਾਂ ਸਾਰਿਆਂ ਨੂੰ ਸੱਚ ਸੱਚ ਦੱਸ।
ਹਾਂਜੀ, ਹਾਂ, ਮੈਨੂੰ ਖੁਦ ਇਦਾਂ ਦਾ ਰਿਸ਼ਤਾ ਵਧੀਆ ਮਿਲਿਆ।
ਆਹੋ, ਮਾਂ ਵਰਗੀ ਮਾਂ ਮਿਲੀ, ਪਿਓ ਵਰਗਾ ਪਿਓ ਮਿਲਿਆ, ਭੈਣ
ਹਾਂਜੀ,
ਹੂੰ।
ਵਰਗੀ ਭੈਣ ਮਿਲੀ ਤੇ ਭਰਾ ਵਰਗਾ ਨਹੀਂ।
ਤੇ ਮੈਂ ਚਾਹੁੰਦੀ ਆ ਕਿ ਜਿ- ਜਿੱਦਾਂ ਦੀ ਮੇਰੀ ਸਹੁਰਾ ਫੈਮਿਲੀ ਉਦਾਂ ਦੀ
ਇਹ ਕੰਮ
ਭਰਾ ਮਿਲਿਆ।
ਮੰਨਤ।
ਖਰਾਬ ਹੋ ਚੱਲਿਆ ਜੀ।
ਬਾਕੀ ਇਹ ਆ ਵੀ ਜਿੱਦਾਂ ਦੇ ਸਾਨੂੰ ਅਸੀਂ ਆਨੇ ਆ ਵੀ ਸਾਡੇ ਵਰਗੇ ਰਿਸ਼ਤੇਦਾਰ ਹੁਣ, ਇਦਾਂ ਹੀ ਅਸੀਂ ਉਹਨਾਂ ਦਾ ਸੁਭਾਅ ਵੇਖਿਆ ਏ ਤੇ ਸਾਨੂੰ ਪੂਰਾ ਯਕੀਨ ਆ ਵੀ ਜਿੱਦਾਂ ਮੈਂ ਆਪਣੀ ਧੀ ਨੂੰ ਪਾਲਿਆ ਵਾ, ਇਦਾਂ ਹੀ ਉਹ ਫੈਮਿਲੀ ਵਾਂਗੂ
ਹੂੰ। ਹਾਂ।
ਹਾਂ,
ਸਮਝਦੇ ਨੇ ਵੀ
ਬਾਕੀ ਹਾਂ, ਗੁਰਸ਼ਰਨ ਦੀ
ਨਹੀਂ,
ਆਪਣੀ ਬੇਟੀ
ਮੰਮੀ
ਬਹੁਤ ਬਹੁਤ
ਸਮਝਦੇ ਨੇ।
ਜਿਹੜੀ ਆ।
ਵਧੀਆ ਵਾ।
ਗੁਰਸ਼ਰਨ ਦੇ ਮੰਮੀ ਆ, ਡੈਡੀ ਆ ਜਿਹੜੇ, ਇੰਨਾ ਪਿਆਰ ਵਾ ਉਹਨਾਂ ਦੇ ਨਾਲ ਹੁਣ।
ਅਸੀਂ ਅਸੀਂ ਵੀ ਜਾਈਦਾ ਵਾ ਨਾ ਉੱਥੇ, ਅਸੀਂ ਵੀ ਜਾਈਦਾ ਉੱਥੇ ਤੇ ਮਤਲਬ ਜਾਪਿਆ ਹੀ ਨਹੀਂ ਆ ਕਦੀ ਅਸੀਂ ਵੀ ਉੱਥੇ ਬਗਾਨੇ ਘਰ ਗਏ ਹੋਈਏ।
ਹੂੰ।
ਉਹਨਾਂ ਦਾ ਵੀ ਘਰ ਬਿਲਕੁਲ ਆਪਣੇ ਘਰ ਵਰਗਾ ਲੱਗਦਾ ਵਾ।
ਹੁਣ ਬੇਸ਼ੱਕ ਮੇਰੇ ਸਹੁਰੇ ਇੱਥੇ, ਅਸੀਂ ਚਲੋ ਇਕੱਠੇ ਰਹਿੰਦੇ ਆ, ਪਰ ਮੈਂ ਹੁਣ ਜਦੋਂ ਉੱਥੇ ਜਾਂਦਾ ਨਾ, ਇਹਦੇ ਨਾਲੋਂ ਵੱਧ ਮਤਲਬ ਮੇਰੀ ਉੱਥੇ ਆਓ
ਆਹੋ, ਮੈਨੂੰ ਮੇਰੇ ਤੋਂ ਵੱਧ ਇਹਦੇ ਨਾਲ ਕਰਦੇ ਆ ਉਹ।
ਹਾਂਜੀ ਹਾਂਜੀ।
ਭਗਤ ਹੁੰਦੀ ਆ।
ਰਿਸਪੈਕਟ ਪੂਰੀ ਕਰਦੇ ਆ, ਵਧੀਆ ਸਾਰੇ ਨਾਲ।
ਤੇ ਜਿੰਨੇ ਵੀ ਮੁੰਡੇ ਆ ਉੱਥੇ ਦੇ, ਜਿੰਨੇ ਵੀ ਮੁੰਡੇ ਆ, ਸਾਰੇ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਆ, ਤੇ ਉਹਨਾਂ ਦੇ ਮੰਮੀ ਡੈਡੀ ਵੀ, ਸਾਰੀ ਫੈਮਿਲੀ, ਮਤਲਬ
ਤੇ
ਸਾਰੀ ਫੈਮਿਲੀ ਹਾਂ,
ਸਾਰੀ
ਇਹ ਨਹੀਂ ਹੈਗਾ।
ਤੁਹਾਨੂੰ
ਫੈਮਿਲੀ ਬੜੀ
ਬਾਕੀ ਜਦੋਂ ਇਕੱਠੇ ਹੁੰਦੇ ਆ
ਸਾਰਿਆਂ ਨੂੰ ਪਤਾ ਹੀ ਹੈ।
ਵਧੀਆ, ਸਾਰੇ ਸਰਦਾਰ
ਉਦੋਂ ਕਿੰਨੇ
ਤੇ ਹੁਣ ਦੇ ਟਾਈਮ 'ਚ
ਹਾਂ,
ਜੱਚਦੇ ਆ। ਹਾਂ।
ਇਹੋ ਹੀ ਆ ਕਿ ਚਲੋ ਜੇ ਅਸੀਂ ਇੱਕ ਦੂਜੇ ਨੂੰ ਰਿਸਪੈਕਟ ਕਰਾਂਗੇ, ਕਿਸੇ ਦੀ ਪਿਆਰ ਦੇਵਾਂਗੇ ਤਾਂ ਅੱਗੋਂ ਪਿਆਰ ਲਵਾਂਗੇ, ਵਧੀਆ ਲੱਗਦਾ ਆ। ਇਸੇ ਚੀਜ਼ਾਂ ਦੇ ਨਾਲ ਜਿਹੜਾ ਮਿਲ ਵਰਤਨ ਜ਼ਿਆਦਾ ਹੁੰਦਾ।
ਬਾਕੀ ਇੱਕ ਗੱਲ ਹੁੰਦੀ ਆ ਵੀ ਜਿੱਦਾਂ ਅਹ, ਮੈਂ ਆਪਣੀਆਂ ਧੀਆਂ ਨੂੰ ਰੱਖਿਆ ਨਾ, ਵੀ ਜਿੰਨੇ ਜੋਗਾ ਮੈਂ ਹੈਗਾ ਵਾਂ ਵੀ ਕੇਅਰ ਕਰਦਾ ਵਾਂ ਜਾਂ ਸਹੂਲਤਾਂ ਜਿੰਨੀਆਂ ਵੀ ਹੈਗੀਆਂ ਆਪਣੇ ਨੂੰ ਦੇਣ ਦੀ ਕੋਸ਼ਿਸ਼ ਕਰੀਦੀ ਆ। ਤੇ ਮੈਨੂੰ ਇਹ ਵੀ ਪੂਰਾ ਯਕੀਨ ਆ ਵੀ ਜਿਹੜੀ ਫੈਮਿਲੀ ਨਾਲ ਰਿਸ਼ਤਾ ਜੁੜਿਆ ਵਾ, ਅਹ, ਜਿਹੜੇ ਘਰ ਦੀ ਮੰਨਤ ਨੂੰਹ ਬਣ ਜਾ ਰਹੀ ਆ, ਉਹ ਉਹ ਮੇਰੇ ਤੋਂ ਵੀ ਵੱਧ ਪਿਆਰ ਕਰਨਗੇ। ਮੈਨੂੰ ਇਹ ਚੀਜ਼ ਦਾ ਪੂਰਾ ਯਕੀਨ ਵਾ ਤੇ ਇੱਕ ਹੋਣਾ ਵੀ ਇਦਾਂ ਹੀ ਆ, ਕਿਉਂਕਿ ਮੈਂ ਦੇਖਿਆ ਉਹਨਾਂ ਦਾ ਸੁਭਾਅ ਜਦੋਂ ਉਹ ਇੱਥੇ ਆਏ ਆ ਤੇ ਗੁਰਸ਼ਰਨ ਦੀ ਮੰਮੀ ਜਿਹੜੀ ਇੱਕ ਸੈਕਿੰਡ ਵੀ ਇਹ ਤੋਂ ਦੂਰ ਨਹੀਂ ਹੋਈ, ਮਤਲਬ ਇਹਨੂੰ ਫੜ ਕੇ ਰੱਖਿਆ ਉਹਨੇ, ਜੱਫੀ ਪਾ ਕੇ ਰੱਖਿਆ ਤੇ
ਹਾਂਜੀ।
ਨਾਲ ਨਾਲ ਹੀ ਰਹੇ ਆ।
ਉਹਦਾ ਤੇ ਵਸ ਉਹਦਾ ਉਹਦਾ ਵਸ ਚੱਲਦਾ ਤਾਂ ਮੈਂ ਨਾਲ ਹੀ ਲੈ ਜਾਂਦੀ।
ਇੰਨਾ ਚਾਅ ਕਰਦੇ ਆ, ਨਾਲ ਹੀ ਲੈ ਜਾਣੀ। ਵਾਕਿਆ ਸਹੀ ਗੱਲ ਆ।
ਨਹੀਂ, ਚਾਅ ਹੁੰਦਾ ਵੀ ਬੜਾ ਆ।
ਹਾਂਜੀ।
ਬਾਕੀ ਇਹ ਆ ਵੀ ਮਹਾਰਾਜ ਏਦਾਂ ਹੀ ਪਿਆਰ ਬਣਾਈ ਰੱਖੇ ਤੇ ਨਜ਼ਰ ਨਾ ਲੱਗੇ ਕਿ- ਕਿਸੇ ਦੀ ਰਿਸ਼ਤੇ ਨੂੰ, ਹਨਾ। ਤੇ ਆਪਣੀ ਲੱਗ ਜਾਂਦੀ ਹੁੰਦੀ ਆ, ਕਿਸੇ ਦੀ ਨੀ ਵੈਸੇ ਲੱਗਦੀ ਹੁੰਦੀ, ਸੌਰੀ।
ਹਾਂਜੀ।
ਬਾਕੀ ਵਿੱਚ ਕਈ ਕਈ ਭੈਣ ਭਰਾ ਆਂਦੇ ਸੀ ਨਾ ਵੀ ਤੁਸੀਂ ਇਹਨਾਂ ਨੂੰ ਛੱਡ ਕੇ ਨਾ ਜਾਇਓ,
ਤੇ ਹਾਂਜੀ।
ਹਾਂ, ਇਹ
ਤੇ ਹੁਣ ਇਹ ਤੇ ਡਾਊਟ ਬਿਲਕੁਲ ਹੀ ਨਿਕਲ ਗਿਆ ਨਾ ਵੀ ਹੁਣ ਤੇ ਚੰਗੀ ਤਰ੍ਹਾਂ ਹੀ ਇੱਕ ਦੂਜੇ ਨਾਲ ਰਿਸ਼ਤੇਦਾਰੀਆਂ ਦੋਹਰੀਆਂ ਤੇਰੀਆਂ ਬਣ ਗਈਆਂ ਵਾ,
ਹਾਂਜੀ। ਜਕੜ
ਦੋਹਰੀਆਂ ਤੇਰੀਆਂ ਹੋ ਗਈਆਂ,
ਹਨਾ।
ਲਿਆ ਹੁਣ
ਜਕੜ ਲਿਆ।
ਜਗੜ ਰਿਹਾ।
ਸੰਗਲੀਆਂ ਨਾਲ।
ਕਿੱਥੇ ਕਿੱਥੇ ਪਹਿਲਾਂ ਤੁਸੀਂ ਪੜ੍ਹਦੇ ਹੁੰਦੇ ਸੀ ਆਪਸ ਵਿੱਚ, ਫਿਰ ਭਰਾ ਭਰਜਾਈ ਦਾ ਬਣ ਗਿਆ ਰਿਸ਼ਤਾ, ਹੁਣ
ਜਾਲ ਪਾ ਲਿਆ ਸੀ ਜਾਲ। ਅਸਲ ਅਸਲ ਦੇ ਵਿੱਚ ਜੀਤਾ
ਹਾਂਜੀ।
ਕੁੜਮੋ ਕੁੜਮੀ ਦਾ ਹੋ ਗਿਆ।
ਮੇਰੀ ਤਾਂ ਸੁਣ, ਅਸਲ ਦੇ ਵਿੱਚ ਸਾਡੀ ਇਹ ਚਾਲ ਹੀ ਤੁਹਾਨੂੰ ਜਕੜਨ ਦੀ।
ਅੱਛਾ।
ਚਾਲ ਹੀ ਵੀ ਕਿ ਬੰਨੇ ਜਾਓ ਨਾ ਤੁਸੀਂ।
ਆਹੋ,
ਬਾਕੀ ਅਸੀਂ ਬੜੇ ਖੁਸ਼ ਵਾਂ ਸਾਰੇ ਜਾਣੇ, ਉਹ ਵੀ ਫੈਮਿਲੀ ਬੜੀ ਖੁਸ਼ ਆ, ਸਾਰੇ ਜਾਣੇ ਬੜੇ ਖੁਸ਼ ਵਾ ਇਹ ਰਿਸ਼ਤਿਆਂ ਨੂੰ ਲੈ ਕੇ।
ਬਾਕੀ ਸਾਰਿਆਂ ਨਾਲ ਵੱਧ ਤੇ ਸਾਡੀ ਇਹ ਫੈਮਿਲੀ ਖੁਸ਼ ਵਾ ਤੇ
ਤੇ ਹਾਂਜੀ,
ਹਾਂਜੀ ਹਾਂਜੀ।
ਹੈ।
ਮੇਨ ਗੱਲ ਇਹ ਆ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਕੁੜੀ ਮੁੰਡਾ ਬੜੇ ਮਤਲਬ ਖੁਸ਼ ਨੇ, ਮਤਲਬ ਇਹਨਾਂ ਦੋਵਾਂ ਨੂੰ ਇੱਕ ਦੂਜੇ ਨੂੰ ਇਹ ਪਸੰਦ ਨੇ। ਕਈ ਵਾਰ ਕੀ ਹੁੰਦਾ ਕਿ ਫੈਮਿਲੀ ਦੇ ਪ੍ਰੈਸ਼ਰ 'ਚ ਆ ਕੇ ਬੱਚਾ ਹਾਂ ਕਰ ਦਿੰਦਾ ਹਨਾ, ਤੇ ਕਈ ਵਾਰ ਬੱਚੇ ਦੀ ਪਸੰਦ ਹੁੰਦੀ ਆ, ਫੈਮਿਲੀ ਨਹੀਂ ਮੰਨਦੀ ਹੁੰਦੀ।
ਜੀ ਬਿਲਕੁਲ। ਹੂੰ।
ਤੇ ਇੱਥੇ ਤੇ ਸਾਰੇ ਹੀ ਕੀ ਕਹਿੰਦੇ ਹੁੰਦੇ ਆ,
ਹੂੰ।
ਇੱਕ ਦੂਜੇ ਦੀ ਪਸੰਦ ਆ।
ਅਹ ਮਤਲਬ ਵਧੀਆ ਇੱਕ ਦੂਜੇ ਦੀ ਪਸੰਦ ਬਣ ਗਏ ਆ।
ਆ ਨਹੀਂ, ਮੈਂ ਮੰਨਤ ਨੂੰ ਵੀ ਪੁੱਛਿਆ ਸੀ ਤੇ ਉਹ ਵੀ ਆਂਦੀ ਸੀ ਵੀ ਜੋ ਤੁਹਾਡੀ ਪਸੰਦ ਉਹੀ ਮੇਰੀ ਪਸੰਦ ਆ, ਬਸ ਇਹ ਆ ਵੀ ਮੇਰੀ ਸਟੱਡੀ ਕੰਪਲੀਟ ਹੋ ਜੇ,
ਤੇ ਹਾਂਜੀ। ਹਾਂਜੀ।
ਹੂੰ ਹੂੰ।
ਹਾਲੇ ਉਮਰ ਨਹੀਂ ਆ। ਤੇ ਉਹਨਾਂ ਨੇ ਵੀ ਖੁੱਲੀ ਛੁੱਟੀ ਦਿੱਤੀ ਆ ਵੀ ਜਦੋਂ ਤੁਸੀਂ ਆਖੋਗੇ ਉਦੋਂ ਹੀ ਮੈਰਿਜ ਕਰਾਂਗੇ, ਕੋਈ ਕਾਹਲੀ ਨਹੀਂ ਹੈਗੀ।
ਨਾਲੇ ਇਹ ਤਾਂ ਦੋਨੋਂ ਪੜ੍ਹਦੇ ਆ ਅਜੇ ਤੇ ਸਿਰਫ ਇੰਗੇਜਮੈਂਟ ਕਰਨੀ ਆ, ਉਸ
ਹਾਂਜੀ।
ਹਾਂਜੀ।
ਤੋਂ ਬਾਅਦ ਕਿਤੇ ਮੈਰਿਜ ਦਾ ਸੋਚਾਂਗੇ ਵੀ ਕਦੋਂ ਕਰਨੀ ਆ।
ਕੋਈ ਨੀ ਕੋਈ ਨੀ।
ਅਜੇ ਉਹਨਾਂ ਦੇ ਵੱਡੇ ਬ੍ਰਦਰ ਦੀ ਮੇਰੀ ਮੈਰਿਜ ਹੋਣੀ ਆ।
ਸਾਰੀਆਂ ਮੂਵਮੈਂਟ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੈਗੇ।
ਹਾਂਜੀ।
ਬਾਕੀ
ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਨਾ, ਸੱਚੀ ਗੱਲ ਅਸੀਂ ਮਤਲਬ ਆਫ ਕੈਮਰਾ ਵੀ ਗੱਲ ਕਰੀਦੀਆਂ ਨਾ, ਤੇ ਇਹ ਗੱਲਾਂ ਕਰੀਦੀਆਂ ਨੇ ਕਿ ਯਾਰ ਅਸੀਂ ਕੁਝ ਵੀ ਨਹੀਂ ਹੈਗੇ, ਪਰ ਤੁਸੀਂ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਨਾ, ਜਿੱਦਾਂ ਮੈਂ ਸ਼ੁਰੂਆਤ ਕੀਤੀ ਕੰਮ ਦੀ, ਸ਼ੁਰੂਆਤ ਤੋਂ ਬਾਅਦ ਵਿੱਚ ਮੇਰੇ ਨਾਲ ਵਿੱਕੀ ਨੂੰ ਬੜਾ ਪਿਆਰ ਦਿੱਤਾ, ਗਾਂ ਇਹ ਆਏ ਉਹਨਾਂ ਨੂੰ ਬੜਾ ਪਿਆਰ ਦਿੱਤਾ, ਜਿਹੜੇ ਨਾਲ ਲੱਗੇ ਉਹਨਾਂ ਨੂੰ ਬੜਾ ਪਿਆਰ ਦਿੱਤਾ, ਜਿਹੜੇ ਛੱਡ ਗਏ ਉਹਨਾਂ ਨੂੰ ਵੀ ਬੜਾ ਪਿਆਰ ਦਿੱਤਾ। ਤੇ ਸੱਚੀ ਨਾ ਕਈ ਵਾਰੀ ਸਮਝ ਲਓ ਕਿ ਦਿਲੋਂ ਲਵ you ਆ ਤੁਹਾਨੂੰ ਸਾਰਿਆਂ ਨੂੰ।
ਸਹੀ ਗੱਲ ਹੈ।
ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you ਇੱਕ ਵਾਰੀ ਫਿਰ ਤੋਂ। ਤੇ ਬਾਕੀ ਮੈਂ ਇਹ ਗੱਲ ਕਰਨੀ ਸੀ, ਇੱਕ ਦਿਮਾਗ ਚੋਂ ਨਿਕਲ ਗਈ।
ਚੇਤਾ ਭੁੱਲ ਗਿਆ।
ਹਾਂ, ਯਾਦ ਕਰ।
ਆ ਹਾਏ, ਤੁਹਾਡੀ ਤੁਹਾਡੀ ਗੱਲ 'ਚ ਉਲਝ ਗਈ ਨਾ ਤੇ ਮੇਰੇ ਦਿਮਾਗ।
ਬਾਕੀ ਜੇ ਕੋਈ ਜੇ ਕੋਈ ਤੁਹਾਡਾ ਕੁਐਸਚਨ ਵੀ ਹੋਏਗਾ ਤਾਂ ਉਹ ਵੀ ਤੁਸੀਂ ਪੁੱਛ ਸਕਦੇ ਹੋ ਤੇ ਅਸੀਂ ਦੱਸਾਂਗੇ, ਆਨਸਰ ਕਰਾਂਗੇ ਉਹਦਾ, ਕੋਈ ਵੀ ਮਨ ਵਿੱਚ ਡਾਊਟ ਹੋਏ ਹਨਾ।
ਹਾਂਜੀ, ਤੁਸੀਂ ਪੁੱਛ ਸਕਦੇ ਜੇ। ਬਾਕੀ ਫੋਟੋ ਨਾਲ ਲਾ ਦਿਓ ਹੁਣ ਮੁੰਡੇ ਕੁੜੀ ਦੀ।
ਹਾਂ ਜ਼ਰੂਰ।
ਨਹੀਂ, ਫੋਟੋ ਤੇ ਲਾ ਨਾਲ ਦੀ।
ਫੋਟੋ ਤਾਂ ਵੈਸੇ ਮੁੰਡਾ ਸਾਰਿਆਂ ਨੇ ਵੇਖਿਆ ਹੀ ਆ, ਜੋਤੀ ਉਹਨਾਂ ਦੇ ਵਲੋਗ 'ਚ ਵੀ ਆਉਂਦੇ।
ਹਾਂਜੀ।
ਹਾਂਜੀ, ਸਾਰਿਆਂ ਵੇਖ ਲਿਆ ਆ, ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ, ਕਿਉਂਕਿ ਥੋੜੇ ਕਮੈਂਟ ਆਉਣ ਡੇ ਸੀ ਤੇ ਤੁਸੀਂ ਉਹ ਜਿਹੜਾ ਵਾ ਪੂਰੀ ਕਲੀਅਰਨੈਸ ਦੇ ਦਿਓ, ਸਾਹਮਣੇ ਲਈ ਲਾ ਦਿਓ ਕਿ
ਹਾਂ ਹਾਂ। ਉਹਨਾਂ ਦਾ ਜਿਹੜਾ ਵੱਡਾ ਬੇਟਾ ਜਸਕਰਨ ਆ, ਉਹਨਾਂ ਦੀ ਇੰਗੇਜਮੈਂਟ ਹੋਈ ਆ, ਪਿੱਛੇ
ਹਾਂ
ਹੋਈ ਆ
ਹਾਂਜੀ ਹਾਂਜੀ।
ਜੀ ਗਏ ਸੀ, ਉਹਨਾਂ ਦੇ ਅਗਲੇ ਸਾਲ ਮੈਰਿਜ ਆ, ਤੇ ਉਹਨਾਂ ਨੇ ਸੋਚਿਆ ਵੀ ਚੱਲ ਉਦੋਂ ਕੁ ਜੀ ਇੰਗੇਜਮੈਂਟ ਕਰ ਦਾਂਗੇ ਤੇ ਚੱਲ ਨਾਲ ਸਾਰੇ ਜਾਣੇ ਵਿਆਹ
ਮੈਰਿਜ
ਬਾਕੀ ਜੋ ਵੀ ਅੱਗੇ ਡਿਸੀਜਨ ਲਿਆ ਜਾਏਗਾ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਤੁਹਾਨੂੰ
ਵੇਖਾਂਗੇ। ਹਾਂ
ਸ਼ੇਅਰ ਕਰਾਂਗੇ।
ਦੱਸਾਂਗੇ। ਜੇ ਫੰਕਸ਼ਨ ਕੋਈ ਕਰਨਾ ਹੋਏਗਾ ਤਾਂ ਵੀ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ। ਤੇ ਇੱਕ ਵਾਰੀ ਉਥੋਂ ਫੇਰ ਆਪਾਂ ਆਏ ਨੇ ਕੁੜਮ ਕੁੜਮਣੀ, ਤੇ ਇਸ ਵਾਰੀ ਇਹਨਾਂ ਨੇ ਬੁਲਾਇਆ ਸੀ ਉਹਨਾਂ ਨੂੰ,
ਆਹ ਨਹੀਂ ਜਾਣਾ ਇੱਕ ਵਾਰੀ।
ਹਾਂਜੀ,
ਇਹਨਾਂ ਨੇ ਬੁਲਾਇਆ ਸੀਗਾ ਤੇ ਅਸੀਂ ਉਧਰੋਂ ਨਵੀਂ ਜੋੜੀ ਨੂੰ ਬੁਲਾਇਆ ਸੀ, ਤੇ ਉਹ ਵੀ ਸਾਰੇ ਕੱਪੜੇ ਲੈ ਕੇ ਆਏ ਇਹਨਾਂ ਵਾਸਤੇ, ਜਿਨ੍ਹਾਂ ਦਾ ਵਿਆਹ ਹੋਇਆ ਨਵੀਂ ਜੋੜੀ ਦਾ।
ਹਾਂਜੀ।
ਉਹਦੇ ਮੰਮੀ ਇਹਨਾਂ ਦੇ, ਮੇਰੇ ਸਾਰਿਆਂ ਦੇ ਵਿਆਹ ਦੇ ਕੱਪੜੇ ਲੈ ਕੇ ਆਏ ਇਹਨਾਂ ਵਾਸਤੇ ਵੀ, ਤੇ ਉਹਨਾਂ ਨੇ ਵੀ ਇਹਨਾਂ ਦੇ ਘਰੇ ਆਉਣਾ ਸੀ। ਤੇ ਇਸ ਕਰਕੇ ਸਾਰੇ ਪ੍ਰਾਹੁਣੇ ਜਿਹੜੇ ਆ ਉਹ ਇਕੱਠੇ ਹੀ ਹੋ ਕੇ ਆਏ ਆ। ਕਹਿੰਦੇ ਚਲੋ ਜਾਣਾ ਤੇ ਹੈ ਹੀ ਆ ਤੇ ਇਕੱਠੇ ਹੀ ਜਾਵਾਂਗੇ, ਤੇ ਸੋਹਣੇ ਲੱਗਦੇ ਆ ਇਕੱਠੇ ਆਉਂਦੇ ਆ ਜਦੋਂ ਰੌਣਕ ਵੱਜਦੀ ਆ, ਹਨਾ ਬਈ।
ਤੇ ਤੁਸੀਂ ਸਾਰੇ ਵਲੋਗ ਵੇਖੇ, ਸਾਰਿਆਂ ਦੇ ਵਲੋਗਾਂ ਨੂੰ ਬੜਾ ਪਿਆਰ ਦਿੱਤਾ ਤੇ ਬਹੁਤ ਵਧੀਆ ਲੱਗਾ, ਤੇ ਉਮੀਦ ਆ ਵੀ ਇਦਾਂ ਹੀ ਗਾਂਹ ਤੋਂ ਵੀ ਫੱਟੇ ਚੱਕੀ ਜਾਓਗੇ ਤੁਸੀਂ ਵੀ ਤੇ ਅਸੀਂ ਵੀ।
ਹਾਂਜੀ।
ਤੇ ਚਲੋ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ, ਤੇ ਸਾਡੇ ਸਾਰਿਆਂ ਵੱਲੋਂ ਸਤਿ ਸ੍ਰੀ ਅਕਾਲ।
ਤੇ ਹਾਂਜੀ, ਤੇ ਹੁਣ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਆ ਕਿ ਮੰਨਤ ਦਾ ਰਿਸ਼ਤਾ ਤੈਅ ਹੋ ਚੁੱਕਾ ਗੁਰਸ਼ਰਨ ਨਾਲ।
ਸਤਿ ਸ਼੍ਰੀ ਅਕਾਲ।
ਓਕੇ।
ਬਾਏ ਜੀ।
ਬਾਏ ਜੀ।
ਹਾਂਜੀ।